ਆਪਣੇ ਜਿਹੜਾ ਡਾਇਲਿਸਿਸ ਦਾ ਕ- ਹੈ, ਮਾਨਯੋਗ ਡਾਕਟਰ ਬਲਜੀਤ ਜੀ ਦੇ ਕਾਰਨ ਉਦਮ ਸਦਕਾ ਇਹ ਆਪਾਂ ਪ੍ਰੋਜੈਕਟ ਸ਼ੁਰੂ ਕੀਤਾ ਸੀ ਅਤੇ ਆਪਾਂ ਨੂੰ ਕ- ਇੱਥੇ ਤਕਰੀਬਨ ਇੱਕ ਸਾਲ ਦੇ ਕਰੀਬ ਹੋ ਚੱਲਿਆ ਅਤੇ ਇਹ ਬਹੁਤ ਵਧੀਆ ਸੈਂਟਰ ਕ ਚੱਲ ਰਿਹਾ। ਡੇਲੀ ਆਪਣੇ ਇੱਥੇ ਦੋ ਮਰੀਜ਼ਾਂ ਦੇ ਡਾਇਲਿਸਿਸ ਹੋ ਰਿਹਾ।
ਅਸੀਂ ਸਾਲ ਪਹਿਲਾਂ ਤਾਂ ਅਸੀਂ ਪ੍ਰਾਈਵੇਟ ਡਾਇਲਸਿਸ ਕਰਾਉਂਦੇ ਸੀ ਫਾਦਰ ਸਾਹਿਬ ਦੀਆਂ ਹਨੂੰਮਾਨਗੜ੍ਹ ਤੋਂ। ਉੱਥੇ ਇੱਕ ਡਾਇਲਸਿਸ ਦਾ ਛੇ ਸੱਤ ਹਜ਼ਾਰ ਰੁਪਈਆ ਖਰਚਾ ਆਉਂਦਾ ਸੀ। ਹੁਣ ਸਾਨੂੰ ਇੱਕ ਸਾਲ ਹੋ ਗਿਆ, ਅਸੀਂ ਇੱਥੇ ਸਿਵਲ ਹਸਪਤਾਲ ਮਲੋਟ 'ਚ ਡਾਇਲਸਿਸ ਕਰਾਉਣੇ ਫਾਦਰ ਸਾਹਿਬ ਦੀ ਅਤੇ ਇੱਥੇ ਸਾਰਾ ਫ੍ਰੀ ਹੈ।
ਅਸੀਂ ਮਤਲਬ ਕਿ ਹੁਣ ਤੱਕ ਤਿੰਨ ਸੌ ਤੋਂ ਜ਼ਿਆਦਾ ਪੇਸ਼ੈਂਟ ਦੇ ਡਾਇਲਿਸਿਸ ਕਰ ਚੁੱਕੇ ਹਾਂ। ਅਤੇ ਇੱਕ ਹੋਰ ਕ- ਖੁਸ਼ੀ ਦੀ ਗੱਲ ਇਹ ਹੈ ਕਿ ਜਿੰਨੇ ਵੀ ਮਰੀਜ਼ਾਂ ਨੂੰ ਅਸੀਂ ਡਾਇਲਿਸਿਸ ਕੀਤਾ ਹੈ, ਉਹ ਸਾਰੇ ਤੰਦਰੁਸਤ ਹੀ ਗਏ ਹਨ। ਉਹਨਾਂ ਨਾਲ ਕ- ਅ, ਕੋਈ ਪ੍ਰੋਬਲਮ ਨਹੀਂ ਸਾਨੂੰ ਆਈ। ਅਤੇ ਇਹ ਜਿਹੜੀ ਮਸ਼ੀਨ ਹੈ, ਬਿਲਕੁਲ ਨਵੀਂ ਮਸ਼ੀਨ ਹੈ, ਨਵੀਂ ਟੈਕਨੋਲੋਜੀ ਦੀ ਮਸ਼ੀਨ ਸੀ ਅਤੇ ਇਸ ਕਾਰਨ ਇਸ ਦਾ ਰਿਜ਼ਲਟ ਬਹੁਤ ਵਧੀਆ ਸਾਨੂੰ ਮਿਲਿਆ।
ਤੇ ਆਪਣੇ ਪੰਜਾਬ ਸਰਕਾਰ ਦੀ ਪਾਲਿਸੀ ਦੇ ਥਰੂ ਕਿ ਆਪਣੇ ਨਵੇਂ ਨਵੀਆਂ ਫੈਸਿਲਿਟੀਜ਼ ਅਤੇ ਸੇਵਾਵਾਂ ਆਪਣੇ ਮਰੀਜ਼ਾਂ ਨੂੰ ਦਿੱਤੀਆਂ ਜਾਣ, ਅਤੇ ਇਸ ਲਈ ਇਹ ਡਾਇਲਸਿਸ ਵਿਭਾਗ ਨਵੀਂ ਯੂਨਿਟ ਸਾਡੇ ਡ- ਸਿਵਲ ਹਸਪੀਟਲ ਮਲੋਟ 'ਚ ਸਟਾਰਟ ਕੀਤੀ ਗਈ ਸੀ ਅਤੇ ਨਾ ਹੁਣ ਦੇ ਟਾਈਮ ਤੱਕ ਅਸੀਂ ਤਿੰਨ ਸੌ ਪਲੱਸ ਡਾਇਲਸਿਸ ਕਰ ਚੁੱਕੇ ਹਾਂ, ਉਹ ਵੀ ਸਕਸੈਸਫੁਲੀ, ਕੋਈ ਮਤਲਬ ਮੋਰਟੈਲਿਟੀ ਰੇਟ ਨਹੀਂ ਆਇਆ।
ਮੇਰਾ ਨਾਮ ਵੀਰੇ ਜਗਦੇਵ ਸਿੰਘ ਹੈ, ਫਾਦਰ ਦਾ ਨਾਮ ਸੁਖਜੀਤ ਸਿੰਘ ਹੈ। ਅਤੇ ਅਸੀਂ ਸਾਲ ਪਹਿਲਾਂ ਤਾਂ ਅਸੀਂ ਪ੍ਰਾਈਵੇਟ ਡਾਇਲਸਿਸ ਕਰਾਉਂਦੇ ਸੀ ਫਾਦਰ ਸਾਹਿਬ ਦੀਆਂ ਹਨੂੰਮਾਨਗੜ੍ਹ ਤੋਂ। ਉੱਥੇ ਇੱਕ ਡਾਇਲਸਿਸ ਦਾ ਛੇ ਸੱਤ ਹਜ਼ਾਰ ਰੁਪਈਆ ਖਰਚਾ ਆਉਂਦਾ ਸੀ। ਹੁਣ ਸਾਨੂੰ ਇੱਕ ਸਾਲ ਹੋ ਗਿਆ, ਅਸੀਂ ਇੱਥੇ ਸਿਵਲ ਹਸਪਤਾਲ ਮਲੋਟ 'ਚ ਡਾਇਲਸਿਸ ਕਰਾਉਣੇ ਫਾਦਰ ਸਾਹਿਬ ਦੀ ਅਤੇ ਇੱਥੇ ਸਾਰਾ ਫ੍ਰੀ ਹੈ ਅਤੇ ਸਟਾਫ ਵੀ ਬਹੁਤ ਵਧੀਆ, ਸਾਂਭ ਸੰਭਾਲ ਵੀ ਵਧੀਆ ਕਰਦੇ ਆ।
ਆਉਣ ਜਾਣ ਦਾ ਟਾਈਮ ਬਚਦਾ ਜਾਂ?
ਹਾਂ, ਆਉਣ ਜਾਣ ਦਾ ਸਾਡਾ ਸਮਾਂ ਬਚ ਜਾਂਦਾ ਜੀ। ਅਸੀਂ ਹਨੂੰਮਾਨਗੜ੍ਹ ਜਾਂਦੇ ਸੀ, ਉੱਥੇ ਇੱਕ ਦਿਹਾੜੀ ਲੱਗ ਜਾਂਦੀ ਸੀ। ਅਸੀਂ ਜ਼ਿਮੀਂਦਾਰ ਹੈਗੇ, ਇੰਨਾ ਸਮਾਂ ਨਹੀਂ ਹੁੰਦਾ ਜੀ। ਇੱਥੇ ਸਾਡਾ ਥੋੜ੍ਹੇ ਸਮੇਂ 'ਚ ਵਧੀਆ ਇਲਾਜ ਹੋ ਜਾਂਦਾ ਜੀ।
ਇੱਥੇ ਕੋਈ ਖਰਚਾ ਖੁਰਚਾ ਵੀ ਆਉਂਦਾ ਜੀ?
ਨਹੀਂ, ਖਰਚਾ ਸਾਡੇ ਤੋਂ ਕੁਛ ਨਹੀਂ ਲੈਂਦੇ ਵੀਰੇ।
ਬਿਲਕੁਲ ਮੁਫਤ ਹੈ?
ਹਾਂ, ਬਿਲਕੁਲ ਫ੍ਰੀ ਹੈ।
ਕੀ ਕਹਿਣਾ ਚਾਹੋਗੇ ਇਹ ਹਸਪਤਾਲ ਦੇ ਪ੍ਰਬੰਧਾਂ ਨੂੰ ਲੈ ਕੇ?
ਨਹੀਂ, ਹਾਂ, ਹਸਪਤਾਲ ਦੇ ਪ੍ਰਬੰਧ ਤਾਂ ਬਾਈ ਬਹੁਤ ਵਧੀਆ।
ਹਾਂ, ਸਟਾਫ ਵੀ ਬਹੁਤ ਵਧੀਆ, ਸਾਡੇ ਮਰੀਜ਼ ਦੀ ਕੇਅਰ ਪੂਰੀ ਕਰਦੇ ਆ।
ਮੇਰਾ ਨਾਮ ਜਸਵੰਤ ਕੌਰ ਹੈ, ਮੈਂ ਸਟਾਫ ਨਰਸ ਬਤੌਰ ਸਟਾਫ ਨਰਸ ਸਿਵਲ ਹਸਪੀਟਲ ਮਲੋਟ ਵਿੱਚ ਆਪਣੀ ਸੇਵਾਵਾਂ ਨਿਭਾ ਰਹੀ ਹਾਂ। ਅਤੇ ਅਸੀਂ ਡਾਇਲਸਿਸ ਵਿਭਾਗ ਪਿਛਲੇ ਸਾਲ ਦੋ ਹਜ਼ਾਰ ਚੌਵੀ 'ਚ ਚੌਵੀ ਮਈ ਨੂੰ ਸਟਾਰਟ ਕੀਤਾ ਸੀ ਅਤੇ ਇਹ ਸਾਨੂੰ ਇਸ ਲਈ ਦੀ ਸਟਾਰਟ ਕਰਨ ਵਾਸਤੇ ਸਾਨੂੰ ਟ੍ਰੇਨਿੰਗ ਦੇ ਲਈ ਫਰੀਦਕੋਟ ਭੇਜਿਆ ਗਿਆ ਸੀ ਅਤੇ ਆਪਣੇ ਪੰਜਾਬ ਸਰਕਾਰ ਦੀ ਪਾਲਿਸੀ ਦੇ ਥਰੂ ਕਿ ਆਪਣੇ ਨਵੇਂ ਨਵੀਆਂ ਫੈਸਿਲਿਟੀਜ਼ ਅਤੇ ਸੇਵਾਵਾਂ ਆਪਣੇ ਮਰੀਜ਼ਾਂ ਨੂੰ ਦਿੱਤੀਆਂ ਜਾਣ, ਅਤੇ ਇਸ ਲਈ ਇਹ ਡਾਇਲਸਿਸ ਵਿਭਾਗ ਨਵੀਂ ਯੂਨਿਟ ਸਾਡੇ ਸਿਵਲ ਹਸਪੀਟਲ ਮਲੋਟ 'ਚ ਸਟਾਰਟ ਕੀਤੀ ਗਈ ਸੀ। ਅਤੇ ਨਾ ਹੁਣ ਦੇ ਟਾਈਮ ਤੱਕ ਅਸੀਂ ਤਿੰਨ ਸੌ ਪਲੱਸ ਡਾਇਲਸਿਸ ਕਰ ਚੁੱਕੇ ਹਾਂ, ਉਹ ਵੀ ਸਕਸੈਸਫੁਲੀ, ਕਿ ਕੋਈ ਮਤਲਬ ਮੋਰਟੈਲਿਟੀ ਰੇਟ ਨਹੀਂ ਆਇਆ, ਜਿਸ ਦਾ ਅਸੀਂ ਸਮਝਦੇ ਕਿ ਬਹੁਤ ਵਧੀਆ ਬੈਨੀਫਿਟ ਅਸੀਂ ਦੇ ਰਹੇ ਹਾਂ ਪੇਸ਼ੈਂਟਸ ਨੂੰ। ਅਤੇ ਸਾਡੇ ਪੇਸ਼ੈਂਟਸ ਨੂੰ ਇਹ ਬੈਨੀਫਿਟ ਹੈ ਕਿ ਕੋਈ ਚਾਰਜ ਨਹੀਂ, ਫ੍ਰੀ ਆਫ ਕੋਸਟ ਆ ਅਤੇ ਟਾਈਮ ਸੇਵਿੰਗ ਉਹਨਾਂ ਦੀ, ਇੱਕ ਨੀਅਰ ਟੂ ਅਪਰੋਚ ਉਹਨਾਂ ਨੂੰ ਇਹ ਚੀਜ਼ ਦੀ ਫੈਸਿਲਿਟੀ ਮਿਲ ਗਈ ਹੈ। ਅਤੇ ਉਹਨਾਂ ਦੇ ਵੀਕਲੀ ਹਫਤੇ 'ਚ ਮੰਨ ਲਓ ਸਾਡੇ ਦੋ ਡਾਇਲਸਿਸ ਹੋ ਰਹੇ ਨੇ ਪੇਸ਼ੈਂਟਸ ਦੇ, ਅਤੇ ਉਹ ਆਪਾਂ ਫ੍ਰੀ ਆਫ ਕੋਸਟ ਕਰ ਰਹੇ ਹਾਂ ਸਿਵਲ ਹਸਪੀਟਲ ਮਲੋਟ ਵਿੱਚ। ਅਤੇ ਸਾਨੂੰ ਇਹ ਕਿ ਸਾਡੇ ਹੋਸ ਇਸ ਉੱਦਮ ਨਾਲ ਹੋਰ ਲੋਕਾਂ ਨੂੰ ਵੀ ਸੇਵਾਵਾਂ ਮਿਲਣ ਅਤੇ ਸਾਨੂੰ ਮਸ਼ੀਨ ਇੱਕ ਅੱਧੀ ਹੋਰ ਨਵੀਂ ਮਿਲ,
ਕਿਵੇਂ ਦੀਆਂ ਸਹੂਲਤਾਂ ਜਿਹੜੀਆਂ ਤੁਸੀਂ ਸਮਝਦੇ ਘੱਟ ਨੇ ਤੇ ਜਾਂ ਹੋਰ ਮਿਲ ਜਾਣ ਮੈਡਮ?
ਮਤਲਬ ਮਸ਼ੀਨ ਹੋਰ ਮਿਲੇ ਕਿ ਪੇਸ਼ੈਂਟ ਦਾ ਰਸ਼ ਜਿਵੇਂ ਆਪਾਂ ਕਹਿ ਸਕਦੇ ਕਿ ਹੋ ਜਾਂਦਾ ਹੈ ਕਿ ਵੇਟਿੰਗ ਲਿਸਟ 'ਚ ਰੱਖਣਾ ਪੈਂਦਾ ਅਤੇ ਮਰੀਜ਼ ਨੂੰ ਲੱਗਦਾ ਕਿ ਸਾਡਾ ਤਾਂ ਰੂਟੀਨ 'ਚ ਜਿਵੇਂ ਦੋ ਡਾਇਲਸਿਸ ਸਵੇਰੇ ਸ਼ਾਮ ਸ਼ਿਫਟ ਲੱਗਦੀ ਹੈ, ਅਸੀਂ ਪਰ ਡੇ ਦੋ ਪੇਸ਼ੈਂਟ ਕੱਢ ਰਹੇ ਹਾਂ ਕਿ ਪੇਸ਼ੈਂਟ ਨੂੰ ਆਪਣਾ ਕੋਈ ਵਾਪਸ ਨਾ ਜਾਣਾ ਪਵੇ। ਜਿੰਨਾ ਹੋ ਸਕੇ ਪੋਸੀਬਲ ਅਸੀਂ ਇੱਕ ਮਸ਼ੀਨ ਥਰੂ ਆਪਾਂ ਕੰਮ ਕਰ ਰਹੇ ਹਾਂ ਆਪਾਂ ਇੱਥੇ।
ਸਟਾਫ ਉਹਦੇ ਮੁਤਾਬਕ ਪ੍ਰੋਪਰ ਹੈ ਤੁਹਾਡੇ ਕੋਲ?
ਹਾਂਜੀ, ਜੇ ਪ੍ਰੋਪਰ ਹੈ ਅਤੇ ਜੇ ਸਾਡੇ ਕੋਲ ਮਸ਼ੀਨਾਂ ਦੀ ਰਿਕੁਆਇਰਮੈਂਟ ਹੈ, ਜੇ ਉਹ ਸਾਨੂੰ ਮਿਲਦੀਆਂ ਤਾਂ ਫਿਰ ਸਾਨੂੰ ਸਟਾਫ ਦੀ ਰਿਕੁਆਇਰਮੈਂਟ ਦੀ ਲੋੜ ਪਊਗੀ। ਹਜੇ ਜਿਵੇਂ ਸਾਡੇ ਕੋਲ ਫਿਲਹਾਲ ਇੱਕ ਸਟਾ ਮਸ਼ੀਨ ਹੈ ਅਤੇ ਸਾਡਾ ਉਸ ਹਿਸਾਬ ਨਾਲ ਸਟਾਫ ਹੈਗਾ ਫੁੱਲਫਿਲ।
ਜਿਵੇਂ ਹੁਣ ਹਸਪਤਾਲਾਂ ਦਾ ਸਮਾਂ ਦੋ ਵਜੇ ਤੱਕ ਕੀਤਾ ਗਿਆ ਜੀ, ਪਰ ਤੁਸੀਂ ਮਿਹਨਤ ਕਰਦੇ ਹੋ ਕਿਉਂਕਿ ਚਾਰ ਘੰਟੇ ਲਗਭਗ ਇੱਕ ਪੇਸ਼ੈਂਟ 'ਤੇ ਲੱਗਦੇ ਨੇ, ਫਿਰ ਦੋ ਪੇਸ਼ੈਂਟਾਂ ਨੂੰ ਕਰਨਾ ਉਹ।
ਹਾਂਜੀ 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 ਹਾਂਜੀ। ਫਿਰ ਸਰ ਅਸੀਂ ਮਤਲਬ ਦੋ ਸਟਾਫ ਹੀ ਆ ਨਾ ਸਾਡੇ, ਜਿਵੇਂ ਸ਼ਾਮ ਨੂੰ ਦੋ ਰਹਿੰਦੇ ਆ, ਈਵਨਿੰਗ ਸ਼ਿਫਟ ਉਹ ਦੋ ਲਗਾਉਂਦੇ ਨਾਲ। ਅਸੀਂ ਆਪਦਾ ਟਾਈਮ ਮੈਨੇਜਮੈਂਟ ਕਰਕੇ ਵੀ ਜਲਦੀ ਲਗਾਉਣ ਦੀ ਕੋਸ਼ਿਸ਼ ਕਰਦੇ ਕਿ ਉਸ ਦਾ ਟਾਈਮ ਕੋਰਸ ਪੂਰਾ ਹੋ ਜਾਵੇ।
ਆਪਣੇ ਜਿਹੜਾ ਡਾਇਲਿਸਿਸ ਦਾ ਹੈ, ਮਾਨਯੋਗ ਡਾਕਟਰ ਬਲਜੀਤ ਜੀ ਦੇ ਕਾਰਨ ਉਦਮ ਸਦਕਾ ਇਹ ਆਪਾਂ ਪ੍ਰੋਜੈਕਟ ਸ਼ੁਰੂ ਕੀਤਾ ਸੀ ਅਤੇ ਆਪਾਂ ਨੂੰ ਇੱਥੇ ਤਕਰੀਬਨ ਇੱਕ ਸਾਲ ਦੇ ਕਰੀਬ ਹੋ ਚੱਲਿਆ ਅਤੇ ਇਹ ਬਹੁਤ ਵਧੀਆ ਸੈਂਟਰ ਕ ਚੱਲ ਰਿਹਾ। ਡੇਲੀ ਆਪਣੇ ਇੱਥੇ ਦੋ ਮਰੀਜ਼ਾਂ ਦੇ ਡਾਇਲਿਸਿਸ ਹੋ ਰਿਹਾ ਅਤੇ ਅਸੀਂ ਮਤਲਬ ਕਿ ਹੁਣ ਤੱਕ ਤਿੰਨ ਸੌ ਤੋਂ ਜ਼ਿਆਦਾ ਪੇਸ਼ੈਂਟ ਦੇ ਡਾਇਲਿਸਿਸ ਕਰ ਚੁੱਕੇ ਹਾਂ। ਅਤੇ ਇੱਕ ਹੋਰ ਖੁਸ਼ੀ ਦੀ ਗੱਲ ਇਹ ਹੈ ਕਿ ਜਿੰਨੇ ਵੀ ਮਰੀਜ਼ਾਂ ਨੂੰ ਅਸੀਂ ਡਾਇਲਿਸਿਸ ਕੀਤਾ ਉਹ ਸਾਰੇ ਤੰਦਰੁਸਤ ਹੀ ਗਏ ਹਨ, ਉਹਨਾਂ ਦਾ ਕੋਈ ਪ੍ਰੋਬਲਮ ਨਹੀਂ ਸਾਨੂੰ ਆਈ। ਅਤੇ ਇਹ ਜਿਹੜੀ ਮਸ਼ੀਨ ਹੈ ਬਿਲਕੁਲ ਨਵੀਂ ਮਸ਼ੀਨ ਹੈ, ਨਵੀਂ ਟੈਕਨੋਲੋਜੀ ਦੀ ਮਸ਼ੀਨ ਸੀ ਅਤੇ ਇਸ ਕਾਰਨ ਇਸ ਦਾ ਰਿਜ਼ਲਟ ਬਹੁਤ ਵਧੀਆ ਸਾਨੂੰ ਮਿਲਿਆ।
ਇੱਕ ਹੋਰ ਮਸ਼ੀਨ ਦੀ ਵੀ ਜ਼ਰੂਰਤ ਹੈ ਜੀ, ਜਿਵੇਂ ਪੇਸ਼ੈਂਟ ਆ ਰਹੇ ਜੀ।
ਇਸ ਬਾਰੇ ਸਰਕਾਰ ਦੇ ਧਿਆਨ 'ਚ ਮੈਂ ਲਿਆ ਦਿੱਤਾ ਗਿਆ ਅਤੇ ਬਹੁਤ ਜਲਦੀ ਹੀ ਹੋਰ ਮਸ਼ੀਨਾਂ ਵੀ ਆਪਣੇ ਕੋਲ ਆ ਜਾਣਗੀਆਂ।
ਇਹ 'ਚ ਲੋਕਾਂ ਦਾ ਕਾਫੀ ਫਾਇਦਾ ਹੋ ਜਾਣਾ, ਖੱਜਲ ਖੁਆਰੀ ਘਟੀ ਹੋਣੀ ਹੈ ਜੀ।
ਮੈਂ ਆਪਦੀ ਦਿਲ ਦੀ ਗੱਲ ਜੇ ਸਾਂਝੀ ਕਰਾਂ ਤੇ ਮੈਂ ਆਪਦੇ ਫਾਦਰ ਦਾ ਡਾਇਲਿਸਿਸ ਕਰਾਉਂਦਾ ਸੀ ਤੇ ਮੈਨੂੰ ਬਠਿੰਡਾ ਜਾਣਾ ਪੈਂਦਾ ਸੀ, ਤੇ ਪਹਿਲਾਂ ਤਾਂ ਆਉਣ ਜਾਣ ਦਾ ਹੀ ਖਰਚ ਬਹੁਤ ਹੁੰਦਾ ਸੀ। ਦੂਜੀ ਗੱਲ ਹੈ ਟਾਈਮ ਕਿਤੇ ਘੱਟੋ ਘੱਟ ਕਿਤਾ ਡੇਢ ਘੰਟਾ ਕਿਤਾ ਜਾਣ ਦਾ, ਡੇਢ ਘੰਟਾ ਆਉਣ ਦਾ, ਤੇ ਉਹ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਸੀ। ਟਾਈਮ ਦੀ ਵੀ ਬੱਚਤ ਹੁੰਦੀ ਹੈ, ਪੈਸੇ ਦੀ ਵੀ ਬੱਚਤ ਹੁੰਦੀ ਹੈ। ਤੀਜੀ ਗੱਲ ਹੈ, ਇਹ ਸਰਕਾਰੀ ਹੋਣ ਕਾਰਨ ਇੱਥੇ ਇੱਕ ਜਿਹੜਾ ਡਾਇਲਿਸਿਸ ਹੈ ਟੋਟਲ ਫ੍ਰੀ ਹੈ, ਇੱਥੇ ਮਰੀਜ਼ ਦਾ ਕੋਈ ਖਰਚਾ ਨਹੀਂ ਆਉਂਦਾ।
ਠੀਕ ਹੈ।